ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਇਹ ਹਾਲ ਫਿਲਹਾਲ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿੱਚ ਜਿਹੜੇ ਦੋ ਤਿੰਨ ਵੱਡੇ ਇਨਸੀਡੈਂਟਸ ਹੋਏ ਤਾਂ ਉਹਨੂੰ ਲਿਮਟਿਡ ਟਾਈਮ ਦੇ ਵਿੱਚ ਜਿਹੜਾ ਬਟਾਲਾ ਪੁਲਿਸ ਨੇ ਟ੍ਰੇਸ ਕਰਤਾ ਉਹਦੇ ਬਾਰੇ ਪ੍ਰੈਸ ਬਰੀਫਿੰਗ ਹੈ ਪਹਿਲਾ ਜਿਹੜਾ ਇਨਸੀਡੈਂਟ ਹੈ ਇਹ 12 1 2025 ਦੀ ਦਰਮਿਆਨੀ ਰਾਤ ਦਾ ਇਨਸੀਡੈਂਟ ਹੈ ਇਹਦੇ ਵਿੱਚ ਕੁਝ ਅਣਪਛਾਤੇ ਵਿਅਕਤੀ ਆਏ ਸੀਗੇ तो इतने एक फ्लिपकार्ट कम एमेजॉन का एक वेयरहाउस है तो उ एक करं करंसी चेस्ट नाड़ ला के उन्होंने लेके गए ये बड़ा एक सेंसेशनल क्राइम सी जो ये नोटिस आया इमीडिएटली एफ आई आर नंबर सैवन वॉज रजिस्टर्ड इन द कंसर्न पुलिस स्टेशन उस तो बाद जी सिटी टीम है एंड जो सीआई टीम है वो उद्देश लग गई है the entire operation jehda ede vich hoya under the supervision of sp d saab ta city wali jehdi team hai ode vich dsp city si ge and concerned uh, sho and jehdi ci wali team that was uh, led by dsp dci in charge baki jehde ithe nal de sade hage ne harjinder gp so ede vich bada wadiya kam karde hoye ਅ ਟੈਕਨੀਕਲੀ ਐਂਡ ਹਿਊਮਨ ਇੰਟ ਦੇ ਬੇਸਿਸ ਤੇ ਇਹਨੂੰ ਰਿਲੈਂਟਲੈਸਲੀ ਪਰਸੂ ਕਰਕੇ ਇਸ ਕੇਸ ਨੂੰ ਤਾਂ ਇਹਦੇ ਵਿੱਚ ਪਹਿਲਾ ਤਾਂ 2-3 ਦਿਨ ਬਾਅਦ ਆਫਟਰ ਦ ਇਨਸੀਡੈਂਟ ਸਾਨੂੰ ਉਹ ਕਰੰਸੀ ਚੈਸਟ ਮਿਲ ਗਿਆ ਸੀਗਾ ਉਦੋਂ ਮੀਡੀਆ ਵੀ ਹਾਜ਼ਰ ਆਈ ਸੀਗੀ ਉਹਦੇ ਜਿਹੜੇ ਤਾਲੇ ਔਰ ਉਹਦੇ ਜਿਹੜੇ ਉਹ ਸਾਈਡਸ ਉਹ ਪੁੱਟੇ ਗਏ ਸੀਗੇ ਉਹਦੇ ਵਿੱਚ ਕਰੀਬਨ 7 ਲੱਖ ਰੁਪਏ ਜਿਹੜੇ ਪੈਸੇ ਸੀਗੇ ਦੇ ਵਰ ਮਿਸਿੰਗ ਅਲੋਂਗ ਵਿਦ ਅ ਮੋਬਾਈਲ ਫੋਨ ਉਸ ਤੋਂ ਬਾਅਦ ਫਰਦਰ ਉਹਨੂੰ ਪਰਸ਼ੂ ਕਰਦੇ ਕਰਦੇ ਇਵੈਂਚੁਅਲੀ ਇਹ ਕੇਸ ਅਸੀਂ ਟ੍ਰੇਸ ਕਰ ਲਿਆ ਆਪਣੀ ਟੀਮ ਦੀ ਮਿਹਨਤ ਸਦਕਾ ਤਾਂ ਉਹਦੇ ਵਿੱਚ ਜਿਹੜੇ ਮੁਲਜ਼ਮ ਹੈ ਉਹ ਆਈਡੈਂਟੀਫਾਈ ਸੀ ਕਿਤੇ ਕਿ ਦੇ ਆਰ ਫ্রম ਜੀ ਐਨ ਕੇ ਤਾਂ ਸਪੈਸ਼ਲ ਟੀਮਸ ਇਹਦੇ ਵਿੱਚ ਕਨਸਟੀਟਿਊਟ ਕੀਤੀਆਂ ਗਈਆਂ ਤਾਂ ਉਹਨਾਂ ਨੂੰ ਜੀ ਐਨ ਕੇ ਭੇਜਿਆ ਗਿਆ ਉੱਥੇ ਜਿਹੜੇ ਮੁਲਜ਼ਮ ਹੈ ਇਹਨਾਂ ਦੀ ਗ੍ਰਿਫਤਾਰੀ ਉੱਥੇ ਹੋਈ ਤਾਂ ਇਹਦੇ ਵਿੱਚ ਇੱਕ ਸੁਰੇਸ਼ ਕੁਮਾਰ ਹੈ ਜਿਹੜਾ ਇਹਦੇ ਵਿੱਚ ਗ੍ਰਿਫਤਾਰ ਹੋਇਆ ਇੱਕ ਉਮਰ ਵਸੀਮ ਹੈ ਇਦੇ ਵੀ ਇਹਦੇ ਚ ਗ੍ਰਿਫਤਾਰੀ ਹੋਈ ਐਂਡ ਬਰਾਮਦਗੀ ਵੱਜੋ ਅਸੀਂ ਇੱਕ ਲੋਕਰ ਜਿਹੜਾ ਕਰੰਸੀ ਚੈਸਟ ਉਹ ਇਹਦੇ ਚ ਬਰਾਮਦ ਹੋਇਆ ਇੱਕ ਮਾਰੂਤੀ ਇਕੋ ਗੱਡੀ ਵੀ ਇਹਦੇ ਵਿੱਚ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀਗੀ ਤਾਂ ਉਹ ਵੀ ਇਹਦੇ ਚ ਬਰਾਮਦ ਹੋਈ ਹੈ ਤਾਂ ਇਹਦੇ ਚ ਹੋਰ ਦੋ ਬੰਦੇ ਰਹਿੰਦੇ ਆ ਆਈ ਵੌਂਟ ਡਿਸਕਲੋਸ ਦ ਨੇਮਸ ਬਟ ਉਹਨਾਂ ਦੀ ਵੀ ਗ੍ਰਿਫਤਾਰੀ ਵੀ ਇਹਦੇ ਚ ਜਲਦੀ ਹੋਊਗੀ ਦੂਸਰੀ ਜਿਹੜੀ ਪ੍ਰੈਸ ਬਰੀਫਿੰਗ ਹੈ ਦਿਸ ਇਜ਼ ਰਿਗਾਰਡਿੰਗ ਅ ਵੈਰੀ ਇੰਪੋਰਟਡ ਐਂਡ ਸੈਂਸੇਸ਼ਨਲ ਜਿਹੜੇ 2-3 ਇਨਸੀਡੈਂਟਸ ਬੈਕ ਟੂ ਬੈਕ ਬਟਾਲੇ ਐਂਡ ਨੇਬਰਿੰਗ ਜ਼ਿਲ੍ਹਾਾਂ ਦੇ ਵਿੱਚ ਹੋ ਰਹੇ ਸੀਗੇ ਤਾਂ ਇਹਦੇ ਵਿੱਚ 15 1 2025 ਨੂੰ 15 ਜਨਵਰੀ ਨੂੰ ਇੱਥੇ ਤੋਂ ਪਤਾ ਹੀ ਹੈ ਸਿਵਲ ਲਾਈਨ ਏਰੀਆ ਦੇ ਵਿੱਚ ਇੱਕ ਕ੍ਰੇਟਾ ਗੱਡੀ ਖੋਈ ਗਈ ਸੀ ਤਾਂ ਉਹ ਸਾਰਾ ਜਿਹੜਾ ਇਨਸੀਡੈਂਟ ਹੈ ਉਹ ਸੀਸੀਟੀਵੀ ਫੁਟੇਜ ਦੇ ਵਿੱਚ ਰਿਕਾਰਡ ਹੋਇਆ ਸੀਗਾ ਉਹ ਮੀਡੀਆ ਤੇ ਵੀ ਕਾਫੀ ਚੱਲਿਆ ਤਾਂ ਉਸ ਤੋਂ ਬਾਅਦ ਇਹ ਜਿਹੜਾ ਗਰੁੱਪ ਹੈ ਏ ਜਾ ਕੇ 16 ਤਰੀਕ ਨੂੰ ਮਤਲਬ ਅਗਲੇ ਦਿਨ ਇਹ ਪੱਟੀ ਤਰਨਤਾਰਨ ਜਾ ਕੇ ਉੱਥੇ ਇਹਨਾਂ ਨੇ ਇੱਕ ਇਨਸੀਡੈਂਟ ਕਰਤਾ ਉੱਥੇ ਇੱਕ ਰਿਲਾਇੰਸ ਸਟੋਰ ਹੈ ਤਾਂ ਉਹਦੇ ਵਿੱਚ ਜਾ ਕੇ ਗਨ ਪੁਆਇੰਟ ਤੇ ਕਰੀਬਨ 57000 ਰੁਪਏ ਜਿਹੜਾ ਕੈਸ਼ ਹੈ ਉਹ ਖੋਇਆ ਗਿਆ ਤਾਂ ਇਨ ਕੰਟੀਨਿਊਸ਼ਨ ਇਹਨਾਂ ਨੇ ਬ੍ਰੇਕ ਨਹੀਂ ਲਈ ਫਿਰ ਅਗਲੇ ਦਿਨ 17 1 2025 ਨੂੰ ਜਿਹੜਾ ਫਤੇਗੜ ਚੂੜੀਆਂ ਏਰੀਆ ਸਾਡਾ ਹੈਗਾ ਉੱਥੇ ਅਗੇਨ ਇੱਕ ਰਿਲਾਇੰਸ ਸਟੋਰ ਹੈ ਉੱਥੇ ਜਾ ਕੇ ਗਨ ਪੁਆਇੰਟ ਤੇ ਇਹਨਾਂ ਨੇ ਕਰੀਬਨ 56-57000 ਰੁਪਏ ਜਿਹੜੇ ਕੈਸ਼ ਉਹ ਖੋਏ। ਉਸ ਤੋਂ ਬਾਅਦ ਇੱਕ ਦਿਨ ਛੱਡ ਕੇ 19 ਨੂੰ ਅਗੇਨ ਇਹ ਜਿਹੜਾ ਗਰੁੱਪ ਹੈ ਇਹ ਥਾਣਾ ਅਜਨਾਲਾ ਦੇ ਏਰੀਆ ਦੇ ਵਿੱਚ ਇੱਕ ਜੁਐਲਰੀ ਸ਼ਾਪ ਹੈ। ਉਥੇ ਦਿਨ ਦਹਾੜੇ ਆਰਮਡ ਰੋਬਰੀ ਇਹਨਾਂ ਨੇ ਕਰਤੀ ਤਾਂ ਉਹਦੀ ਵੀ ਫੁਟੇਜ ਪਬਲਿਕ ਡੋਮੇਨ ਦੇ ਵਿੱਚ ਹੈ ਤਾਂ ਇਹਨਾਂ ਨੇ ਉਹਨਾਂ ਨੂੰ ਬੰਦ ਕਰਤਾ ਜਿਹੜੇ ਉੱਥੇ ਉਹ ਓਨਰ ਸੀਗਾ ਇੱਕ ਕਮਰੇ ਦੇ ਵਿੱਚ ਐਂਡ ਉਹਨਾਂ ਦੇ ਪਿੱਛੇ ਉਹ ਸਾਰਾ ਸਮਾਨ ਖੰਗਾਲ ਕੇ ਉੱਥੇ ਪੈਸੇ ਖੋਏ। ਤਾਂ ਉਥੇ 6 ਕਿਲੋ ਚਾਂਦੀ 6.5 ਟੋਲੇ ਸੋਨਾ ਔਰ 50000 ਰੁਪਏ ਕੈਸ਼ ਜਿਹੜਾ ਇਹਦੇ ਵਿੱਚ ਇਹਨਾਂ ਨੇ ਖੋਇਆ ਸੀਗਾ ਸੋ ਇਹ ਇੱਕ ਬਹੁਤ ਸੈਂਸੇਸ਼ਨਲ ਕ੍ਰਾਈਮ ਸੀਗਾ ਇਹਦੇ ਵਿੱਚ ਸਿਰਫ ਬਟਾਲਾ ਅਫੈਕਟਡ ਨਹੀਂ ਸੀਗਾ ਬਲਕਿ ਬਾਰਡਰ ਏਰੀਆ ਇਨਕਲੂਡਿੰਗ ਤਰਨਤਾਰਨ ਐਂਡ ਅੰਮ੍ਰਿਤਸਰ ਤਾਂ ਇਹ ਜਦੋਂ ਇਹਦੀ ਕਾਗਨਿਜੈਂਸ ਹੋਈ ਇਹਦੇ ਵਿੱਚ ਪਰਚਾ ਅਸੀਂ ਰੋਬਰੀ ਦਾ ਦਰਜ ਕਰ ਲਿਆ ਸੀਗਾ ਤਾਂ ਅਗੇਨ ਟੀਮਸ ਇਹਦੇ ਵਿੱਚ ਬਣਾਈਆਂ ਗਈਆਂ ਸੀਗਾ ਦਿਸ ਵਾਸ ਆਲਸੋ ਲੈਡ ਬਾਈ ਐਸਪੀ ਡੀ ਸਾਹਿਬ ਅ ਇਹਦੇ ਵਿੱਚ ਡੀਐਸਪੀ ਫਤੇਗੜ ਚੂੜੀਆਂ ਵਿਪਨ ਜੀ ਉਹ ਕਰ ਰਹੇ ਸੀਗੇ ਨਾਲ ਆਪਣੇ ਜਿਹੜੇ ਐਸਐਚਓ ਫਤੇਗੜ ਚੂੜੀਆਂ ਕਿਰਨ ਉਹ ਇਸ ਕੰਮ ਤੇ ਲੱਗੇ ਅਲੋਂਗ ਵਿਦ ਜਿਹੜੀ ਸੀਆਈ ਟੀਮ ਹੈਗੀ ਸਾਡੀ ਤਾਂ ਇਹਨਾਂ ਨੇ ਜੁਆਇੰਟਲੀ ਇਸ ਕੇਸ ਨੂੰ ਬੜਾ ਡਿਲੀਜੈਂਟਲੀ ਪਰਸ਼ੂ ਕੀਤਾ ਪੰਜ ਦਿਨ ਕੰਟੀਨਿਊਸਲੀ ਟੈਕਨੀਕਲੀ ਐਂਡ ਹਿਊਮਨ ਐਂਡ ਪਾਸੇ ਇਸ ਮਤਲਬ ਅਕਿਊਜ਼ ਨੂੰ ਪਰਸ਼ੂ ਕੀਤਾ ਗਿਆ ਇਵੈਂਚੁਅਲੀ ਇਹ ਜਿਹੜਾ ਮੁਕਦਮਾ ਹੈ ਬਟਾਲਾ ਪੁਲਿਸ ਨੇ ਇਹ ਟ੍ਰੇਸ ਕਰ ਲਿਆ ਤਾਂ ਇਹਦੇ ਵਿੱਚ ਫਿਲਹਾਲ ਤਿੰਨ ਬੰਦੇ ਜਿਹੜੇ ਹੈ ਜਿਹੜੇ ਗ੍ਰਿਫਤਾਰ ਹੋਏ ਨੇ ਕਰਨਬੀਰ ਸਿੰਘ ਹੈ ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਇਹ ਇਹਦੇ ਚ ਫੜਿਆ ਗਿਆ ਇਸ ਤੋਂ ਇਲਾਵਾ ਮੂਨਾ ਹੈ ਮੂਨਾ ਪੁੱਤਰ ਪੰਕਾ ਇਹ ਤਰਨਤਾਰਨ ਦਾ ਤਰਨਤਾਰਨ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਇੱਕ ਸਲਮਾਨ ਪੁੱਤਰ ਸਤਵੰਤ ਵਾਸੀ ਤਰਮਕੋਟ ਰੰਦਾਵਾ ਇਹਦੇ ਚ ਇਹ ਜਿਹੜੇ ਬੰਦੇ ਹੈ ਇਹ ਫੜੇ ਗਏ ਤਾਂ ਇਹਨਾਂ ਕੋਲੋਂ ਅਸੀਂ ਇੱਕ ਕ੍ਰੇਟਾਕਾਰ ਜਿਹੜੀ ਸਿਵਲ ਲਾਈਨ ਏਰੀਆ ਚ ਖੋਈ ਗਈ ਸੀਗੀ ਗਨ ਪੁਆਇੰਟ ਤੇ ਉਹ ਇਹਨਾਂ ਕੋਲ ਰਿਕਵਰ ਕਰ ਲਈ ਇਸ ਤੋਂ ਇਲਾਵਾ ਇਹ ਵਾਰਦਾਤਾਂ ਦੇ ਵਿੱਚ ਇੱਕ ਵੈਨਿਊ ਕਾਰ ਦਾ ਇਸਤੇਮਾਲ ਕਰਦੇ ਸੀਗੇ ਉਹ ਵੀ ਖੋਈ ਗਈ ਸੀਗੀ ਉਹ ਵੀ ਅਸੀਂ ਰਿਕਵਰ ਕਰ ਲਈ ਇੱਕ ਕਾਰ ਇਨੋਵਾ ਜਿਹੜਾ ਇਹ ਇਸਤੇਮਾਲ ਕਰ ਰਹੇ ਸੀਗੇ ਉਹ ਵੀ ਇਹਦੇ ਵਿੱਚ ਬਰਾਮਦ ਹੋਈ ਸੋ ਤਿੰਨ ਜਿਹੜੀ ਕਾਰਾਂ ਇਹਦੇ ਵਿੱਚ ਬਰਾਮਦ ਹੋਈਆਂ ਇੱਕ ਪਿਸਟਲ ਬੱਤੀ ਬੋਰ ਦਾ ਸਮੇਤ 4 ਜ਼ਿੰਦਾ ਕਾਰਤੂਸ ਰੋਂਦ ਜਿਹੜੇ ਹੈਗੇ ਉਹ ਵੀ ਇਹਦੇ ਚ ਰਿਕਵਰ ਹੋਏ ਇਸ ਤੋਂ ਇਲਾਵਾ ਇੱਕ ਸੋਨੇ ਦੀ ਮੁੰਦਰੀ 2 ਕਿਲੋ 80 ਗ੍ਰਾਮ ਚਾਂਦੀ ਫਿਲਹਾਲ ਇਹਦੇ ਵਿੱਚ ਜਿਹੜੀ ਰਿਕਵਰੀ ਹੋਈ ਹੈ ਤਾਂ ਦੋਨਾਂ ਕੇਸਾਂ ਦੇ ਵਿੱਚ ਐਕਸੈਪਸ਼ਨਲ ਕੰਮ ਕਰਦੇ ਹੋਏ ਬਟਾਲਾ ਪੁਲਿਸ ਨੇ ਇਹ ਦੋਨੋਂ ਜਿਹੜੇ ਕੇਸਸ ਹੈ ਇਹਨਾਂ ਨੂੰ ਟ੍ਰੇਸ ਕਰ ਲਿਆ ਬਾਕੀ ਇਹਦੇ ਵਿੱਚ ਕੁਝ-ਕੁਝ ਪੁਆਇੰਟਸ ਰਹਿੰਦੇ ਨੇ ਤਾਂ ਫਰਦਰ ਇਨਵੈਸਟੀਗੇਸ਼ਨ ਇਹਦੇ ਵਿੱਚ ਚੱਲ ਰਹੀ ਹੈ ਨਹੀਂ ਇਹਨਾਂ ਦਾ ਪਿੱਛੇ ਵੀ ਇਹਦੇ ਵਿੱਚ ਇੱਕ ਬੰਦਾ ਦਾ ਕ੍ਰਿਮੀਨਲ ਰਿਕਾਰਡ ਹੈਗਾ ਤਾਂ ਬਾਕੀਆਂ ਦਾ ਹਜੇ ਤੱਕ ਉਹ ਕਲੀਅਰ ਸਾਨੂੰ ਨਹੀਂ ਹੋਇਆ ਤਾਂ ਆਫ ਲੇਟ ਇਹਨਾਂ ਦੇ ਐਸੋਸੀਏਟਸ ਮਤਲਬ ਕ੍ਰਿਮੀਨਲਸ ਐਸੋਸੀਏਟਸ ਇੱਕ ਦੂਜੇ ਦੇ ਨਾਲ ਉਹ ਇੱਕ ਇਹਨਾਂ ਦਾ ਬੰਦਾ ਇੱਕ ਐਸੋਸੀਏਸ਼ਨ ਤਾਂ ਉਹਦੇ ਰਾਹੀਂ ਇਹ ਇੱਕ ਦੂਜੇ ਨੂੰ ਮਿਲੇ ਸੀਗੇ ਇਹਨਾਂ ਨੇ ਗੈਂਗ ਇਸ ਤਰ੍ਹਾਂ ਬਣਾਇਆ ਸੀਗਾ ਕਿ ਇਹ ਇਨੇ ਬੰਦੇ ਅਲੱਗ-ਅਲੱਗ ਜ਼ਿਲ੍ਹਿਆਂ ਨੂੰ ਬਿਲੋਂਗ ਕਰਦੇ ਸੀ ਕਿ ਬਟਾਲੇ ਨੂੰ ਅੰਮ੍ਰਿਤਸਰ ਨੂੰ ਤਰਨਤਾਰਨ ਨੂੰ ਤਾਂ ਕਰਕੇ ਜਿਹੜੀ ਵਾਰਦਾਤ ਆ ਵੀ ਅਲੱਗ-ਅਲੱਗ ਜ਼ਿਲ੍ਹਿਆਂ ਨੇ ਇਹਨਾਂ ਦੇ ਇਹਨਾਂ ਨੇ ਅੰਜਾਮ ਦਿੱਤੀਆਂ ਅਸੀਂ ਉਹ ਜਿਹੜੇ ਐਗਜ਼ੈਕਟ ਇਨਸੀਡੈਂਟਸ ਇਹਨਾਂ ਨੇ ਕਿਤੇ ਹੈਗੇ ਨੇ ਉਹਦਾ ਅਸੀਂ ਜਾਇਜ਼ਾ ਲੈ ਰਹੇ ਨੇ ਬਟ ਪ੍ਰੀਲੀਮినਰੀ ਤੌਰ ਤੇ ਇਹ ਇੱਕ ਇੰਟਰ ਸਟੇਟ ਗ੍ਰੋ ਹੋ ਸੀਗਾ ਇਹਨਾਂ ਨੇ ਆਪਣੀ ਪੁਛਗਛ ਦੇ ਵਿੱਚ ਮੰਨਿਆ ਕਿ ਇਹਨਾਂ ਨੇ ਹਿਮਾਚਲ ਚ ਵੀ ਵਾਰਦਾਤਾਂ ਕੀਤੀਆਂ ਹੈਗੀਆਂ ਔਰ ਆਈ ਥਿੰਕ ਯੂਪੀ ਦੇ ਵਿੱਚ ਵੀ ਉਹ ਪ੍ਰੈਸ ਨੋਟ ਦੇ ਵਿੱਚ ਡਿਟੇਲਡ ਹੈਗਾ ਉਸ ਮਤਲਬ ਅਲੱਗ-ਅਲੱਗ ਸਟੇਟਸ ਦੇ ਵਿੱਚ ਇਹਨਾਂ ਨੇ ਇਨਸੀਡੈਂਟਸ ਕੀਤੇ ਹੋਏ ਨੇ ਇੱਥੇ ਵੈਨਿਊ ਐਂਡ ਕਰੇਟਾ ਦਾ ਇੱਥੇ ਹੀ ਜਿਹੜੀ ਵੈਨਿਊ ਹੈ ਉਹ ਵੀ ਖੋਈ ਗਈ ਹੈ ਤਾਂ ਜਿਹੜੀ ਇਨੋਵਾ ਹੈ ਉਹ ਵਰਤੀ ਜਾਂਦੀ ਸੀਗੀ ਇਨਸੀਡੈਂਟਸ ਦੇ ਵਿੱਚ ਫਿਲਹਾਲ ਇਹ ਜਿਹੜੇ 4 ਹਾਲ ਫਿਲਹਾਲ ਇਹ ਇਨਸੀਡੈਂਟਸ ਹੋਏ ਸੀਗੇ ਤਾਂ ਇਹ ਤਾਂ ਇਹ ਮੰਨ ਗਏ ਬਾਕੀ ਵੀ ਇਹਨਾਂ ਨੂੰ ਪੁੱਛਗਿੱਛ ਕਰਕੇ ਕੋਈ ਪਿੱਛੇ ਇਹਨਾਂ ਨੇ ਹੋਰ ਵੀ ਵਾਰਦਾਤਾ ਕੀਤੀਆਂ ਹੋਣਗੀਆਂ ਤਾਂ ਉਹਦਾ ਵੀ ਆਪਾਂ ਕਲੀਅਰ ਕਰਾਵਾਂਗੇ